ਗੂਗਲ ਨੇ ਵੀਡੀਓ ਸਟ੍ਰੀਮਿੰਗ ਪਲੇਟਫਾਰਮ ਯੂਟਿਊਬ ਤੇ ਗਲਤ ਜਾਣਕਾਰੀ ਅਤੇ ਪ੍ਰੋਪਗੈਂਡਾ ਫੈਲਾਉਣ ਵਾਲਿਆਂ ਖਿਲਾਫ ਵੱਡੀ ਕਾਰਵਾਈ ਕਰਦਿਆਂ 2025 ਦੀ ਦੂਜੀ ਤਿਮਾਹੀ ਅਪ੍ਰੈਲ-ਜੂਨ ਦੌਰਾਨ 11,000 ਤੋਂ ਵੱਧ ਚੈਨਲ ਅਤੇ ਅਕਾਊਂਟ ਹਟਾ ਦਿੱਤੇ ਹਨ। ਇਹ ਕਾਰਵਾਈ ਗੂਗਲ ਦੀ ਥ੍ਰੈਟ ਐਨਾਲਾਈਸਿਸ ਗਰੁੱਪ ਟੈਗ ਵੱਲੋਂ ਚਲਾਈ ਗਈ ਮੁਹਿੰਮ ਦਾ ਹਿੱਸਾ ਸੀ, ਜੋ ਪਲੇਟਫਾਰਮ ਤੇ ਚੱਲ ਰਹੀਆਂ ਕੋਆਰਡੀਨੇਟਡ ਇਨਫਲੂਐਂਸ ਆਪਰੇਸ਼ਨਸ ਨੂੰ ਨਿਸ਼ਾਨਾ ਬਣਾਉਂਦੀ ਹੈ। ਸਾਹਮਣੇ ਆਏ ਸਭ ਤੋਂ ਵੱਧ ਚੀਨ ਤੇ ਰੂਸ ਸੰਬੰਧੀ ਚੈਨਲ। ਗੂਗਲ ਦੇ ਅਨੁਸਾਰ ਹਟਾਏ ਗਏ ਚੈਨਲਾਂ 'ਚੋਂ 7700 ਚੈਨਲ ਚੀਨ ਨਾਲ ਜੁੜੇ ਹੋਏ ਸਨ, ਜੋ ਹਿੰਦੀ, ਚੀਨੀ ਅਤੇ ਅੰਗਰੇਜ਼ੀ ਭਾਸ਼ਾਵਾਂ 'ਚ ਵੀਡੀਓ ਜਾਰੀ ਕਰਦੇ ਸਨ। ਇਹਨਾਂ ਵੀਡੀਓਜ਼ ਰਾਹੀਂ ਚੀਨ ਦੀ ਸਰਕਾਰ, ਰਾਸ਼ਟਰਪਤੀ ਸ਼ੀ ਜਿਨਪਿੰਗ ਦੀ ਤਾਰੀਫ ਕੀਤੀ ਜਾਂਦੀ ਸੀ ਅਤੇ ਅਮਰੀਕਾ ਦੀ ਵਿਦੇਸ਼ ਨੀਤੀ ਦੀ ਆਲੋਚਨਾ ਕੀਤੀ ਜਾਂਦੀ ਸੀ। ਇਸ ਦੇ ਨਾਲ ਹੀ ਕਰੀਬ 2000 ਚੈਨਲ ਰੂਸ ਨਾਲ ਜੁੜੇ ਹੋਏ ਮਿਲੇ, ਜੋ ਕਿ ਯੂਕਰੇਨ ਯੁੱਧ, ਨਾਟੋ ਅਤੇ ਪੱਛਮੀ ਦੇਸ਼ਾਂ ਦੀ ਨਿੰਦਾ ਕਰ ਰਹੇ ਸਨ। ਇਹ ਚੈਨਲ ਕਈ ਭਾਸ਼ਾਵਾਂ 'ਚ ਸਮੱਗਰੀ ਪੋਸਟ ਕਰਦੇ ਸਨ, ਜੋ ਰੂਸ ਦੇ ਪੱਖ 'ਚ ਹੋਣ ਦਾ ਇਹਨਾਂ ਦਾ ਮੁੱਖ ਮਕਸਦ ਦੱਸਿਆ ਗਿਆ। ਮਈ ਮਹੀਨੇ ਦੌਰਾਨ ਗੂਗਲ ਨੇ ਰੂਸ ਦੇ ਰਾਜਨੀਤਿਕ ਨਿਯੰਤਰਿਤ ਮੀਡੀਆ ਆਰਟੀ ਰਸ਼ੀਆ ਟੂਡੇ ਨਾਲ ਜੁੜੇ 20 ਯੂਟਿਊਬ ਚੈਨਲ, ਚਾਰ ਵਿਗਿਆਪਨ ਅਕਾਊਂਟ ਅਤੇ ਇੱਕ ਬਲੌਗਰ ਪੇਜ ਵੀ ਹਟਾਏ। ਆਰਟੀ ਤੇ ਇਲਜ਼ਾਮ ਹੈ ਕਿ ਉਸਨੇ 2024 ਦੇ ਚੋਣਾਂ ਤੋਂ ਪਹਿਲਾਂ ਕੰਜ਼ਰਵੇਟਿਵ ਇਨਫਲੂਐਂਸਰ ਨੂੰ ਪੈਸੇ ਦੇ ਕੇ ਪ੍ਰੋਪਗੈਂਡਾ ਸਮੱਗਰੀ ਬਣਵਾਈ। ਗੂਗਲ ਦੀ ਰਿਪੋਰਟ ਮੁਤਾਬਕ ਇਹ ਕਾਰਵਾਈ ਸਿਰਫ ਚੀਨ ਅਤੇ ਰੂਸ ਤੱਕ ਹੀ ਸੀਮਤ ਨਹੀਂ ਸੀ। ਹੋਰ ਵੀ ਕਈ ਦੇਸ਼ਾਂ ਜਿਵੇਂ ਕਿ ਅਜ਼ਰਬੈਜਾਨ, ਈਰਾਨ, ਤੁਰਕੀ, ਇਜ਼ਰਾਈਲ, ਰੋਮਾਨੀਆ ਤੇ ਘਾਨਾ ਤੋਂ ਵੀ ਪ੍ਰੋਪਗੈਂਡਾ ਚੈਨਲ ਅਤੇ ਅਕਾਊਂਟ ਸਾਹਮਣੇ ਆਏ ਹਨ। ਇਹਨਾਂ 'ਚੋਂ ਕਈ ਨੇ ਰਾਜਨੀਤਿਕ ਵਿਰੋਧੀਆਂ ਨੂੰ ਨਿਸ਼ਾਨਾ ਬਣਾਇਆ, ਜਦਕਿ ਹੋਰਾਂ ਨੇ ਇਜ਼ਰਾਈਲ ਫਿਲਿਸਤੀਨ ਟਕਰਾਅ ਵਰਗੀਆਂ ਗੰਭੀਰ ਗਲੋਬਲ ਸਥਿਤੀਆਂ ਉੱਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ। 2025 ਦੀ ਪਹਿਲੀ ਤਿਮਾਹੀ 'ਚ 23,000 ਤੋਂ ਵੱਧ ਅਕਾਊਂਟ ਹਟਾਏ ਗਏ ਸਨ ਅਤੇ ਹੁਣ ਤੱਕ ਸਾਲ ਦੇ ਮੌਜੂਦਾ ਅੰਕੜੇ ਮੁਤਾਬਕ ਕੁੱਲ 34,000 ਤੋਂ ਵੱਧ ਚੈਨਲਾਂ ਨੂੰ ਹਟਾਇਆ ਜਾ ਚੁੱਕਾ ਹੈ।